ਲੋ ਜੀ, ਸ਼ੰਭੂ ਬੈਰੀਅਰ ਦੀ ਦੂਜੇ ਦਿਨ ਦੀ ਦੂਜੀ ਤਸਵੀਰ ਵਿਖਾ ਦਿੰਦੇ ਆ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਕੱਲ ਡਰੋਨ ਰਾਹੀਂ ਪੁਲਿਸ ਜਿਹੜੀ ਹੈ ਕਿਸਾਨਾਂ ਦੇ ਉੱਪਰ ਜਿਹੜੇ ਕਹਿ ਸਕਦੇ ਅਥਰੂ ਗੈਸ ਦੇ ਗੋਲੇ ਸੁੱਟਦੀ ਨਜ਼ਰ ਆਈ ਸੀ। ਅੱਜ ਡਰੋਨ ਲਈ ਇੱਕ ਨਵਾਂ ਜੁਗਾੜ ਕੱਢਿਆ ਜੀ। ਪਤੰਗ ਜਿਹੜੀ ਹੈ ਉਹ ਉਡਾਈ ਜਾ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਜਦੋਂ ਡਰੋਨ ਆਂਦਾ ਤੇ ਉਸ ਦਾ ਟਾਕਰਾ ਇਸ ਪਤੰਗ ਨਾਲ ਕਰਾਇਆ ਜਾਊਗਾ। ਗੁੱਡਾ ਜਿਹੜਾ ਉਹ ਕਿਤੇ ਨਾ ਕਿਤੇ ਉਸ ਡਰੋਨ ਨੂੰ ਢਾਣ ਲਈ ਇੱਕ ਕਾਰਗਰ ਜਿਹੜੀ ਕਹਿ ਸਕਦੇ ਆ ਇਹਨਾਂ ਦੀ ਮੁਹਿੰਮ ਬਣ ਕੇ ਸਾਹਮਣੇ ਆਇਆ। ਹਾਲਾਂਕਿ ਇਸ ਦਾ ਅਸਰ ਕੀ ਹੋਊਗਾ, ਕਿਉਂਕਿ ਗੁੱਡਾ ਜਿਹੜਾ, ਪਤੰਗ ਜਿਹੜਾ ਆ ਸਿੱਧੇ ਤੌਰ ਤੇ ਹਵਾ ਦੇ ਮੁਤਾਬਿਕ ਉੱਡਦਾ ਹੈ। ਹਾਲਾਂਕਿ ਇਸ ਨੂੰ ਉਡਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਵੀ ਜਦੋਂ ਡਰੋਨ ਆਉਂਦੇ ਸੀ ਤੇ ਉਸ ਨੂੰ ਡੇਗਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਸੀ, ਲੇਕਿਨ ਜਦੋਂ ਉਹ ਡਰੋਨ ਨਹੀਂ ਡੇਗੇ ਗਏ ਤੇ ਅੱਜ ਪਤੰਗ ਉਡਾਇਆ ਜਾ ਰਿਹਾ ਹੈ ਕਿ ਉਸ ਦੀ ਪੰਖੜੀਆਂ ਦੇ ਵਿੱਚ ਇਸ ਦੀ ਡੋਰ ਫਸਾ ਕੇ ਉਸ ਨੂੰ ਡੇਗ ਲਿੱਤਾ ਜਾਏ, ਕਿਉਂਕਿ ਸਭ ਤੋਂ ਜ਼ਿਆਦਾ ਕੱਲ ਡਰੋਨਾਂ ਨੇ ਹੀ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਸੀ। ਡਰੋਨ ਆਂਦਾ ਸੀ, ਮੋਨੀਟਰ ਕਰਦਾ ਸੀ, ਜਿਸ ਜਗ੍ਹਾ ਜ਼ਿਆਦਾ ਇਕੱਠ ਹੁੰਦਾ ਸੀ ਉੱਥੇ ਉਹ ਗੋਲਾ ਸੁੱਟ ਕੇ ਵਾਪਸ ਚਲਾ ਜਾਂਦਾ ਸੀ। ਕੱਲ ਡਰੋਨਾਂ ਰਾਹੀਂ ਜਿਹੜੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਉਸਨੇ ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਤੇ ਅੱਜ ਉਸੇ ਡਰੋਨ ਦਾ ਹੱਲ ਕੱਢ ਕੇ ਲਿਆ ਨੇ ਕਿ ਪਤੰਗ ਉਡਾਈ ਜਾਊਗੀ ਔਰ ਆ ਪਤੰਗ ਜਿਹੜੀ ਹੈ ਹਵਾ 'ਚ ਉੱਡੂਗੀ। ਜਦੋਂ ਕੋਈ ਡਰੋਨ ਇਸ ਪਾਸੇ ਨੂੰ ਆਊਗਾ ਤਾਂ ਫਿਰ ਇਸ ਦੀ ਡੋਰ ਜਿਹੜੀ ਹੈ ਉਸ ਦੀ ਪੰਖੜੀਆਂ 'ਚ ਫਸਾ ਕੇ ਉਸ ਨੂੰ ਡੇਗਣ ਦਾ ਕੰਮ ਕੀਤਾ ਜਾਊਗਾ। ਯਾਨੀ ਨਵੇਂ-ਨਵੇਂ ਜੁਗਾੜ ਲਾਏ ਜਾ ਰਹੇ ਨੇ ਕਿ ਕਿਸੇ ਵੀ ਢੰਗ ਦੇ ਨਾਲ ਇਸ ਮੋਰਚੇ ਨੂੰ ਸਫਲ ਬਣਾਇਆ ਜਾਏ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਕੱਲ ਜਿਸ ਢੰਗ ਦੇ ਨਾਲ ਵੱਡੀ ਬੈਰੀਕੇਟਿੰਗ ਹੋਈ, ਵੱਡੀ ਗਿਣਤੀ ਦੇ ਵਿੱਚ ਫੋਰਸ ਦੀ ਤਰਫੋਂ ਇੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਦੂਜੇ ਦਿਨ ਦੀ ਸ਼ੁਰੂਆਤ ਹੋਈ ਹੈ, ਪਹਿਲਾਂ ਨਾਮ ਜਪਿਆ ਗਿਆ। ਹੁਣ ਜਿਹੜੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਣ ਔਰ ਉਸ ਤੋਂ ਬਾਅਦ ਅਗਲੀ ਰਣਨੀਤੀ ਦਿੰਦੇ ਨਜ਼ਰ ਆਣ, ਕਿਉਂਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਸ ਦੇ ਵਿੱਚ ਕਿਸਾਨ ਆਗੂ ਕਹਿ ਚੁੱਕੇ ਨੇ ਕਿ ਹੋਰ ਵੀ ਕਈ ਸੂਬਿਆਂ ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇਸ ਸੰਘਰਸ਼ ਦੇ ਨਾਲ ਆ ਕੇ ਜੁੜ ਚੁੱਕੀਆਂ ਨੇ। ਆ ਇਕੱਲੇ ਪੰਜਾਬ ਦੇ ਕਿਸਾਨ ਨਹੀਂ ਬਲਕਿ ਹੋਰ ਸੂਬਿਆਂ ਦੇ ਵੀ, ਚਾਹੇ ਉਸ ਦੇ ਵਿੱਚ ਅਸੀਂ ਬਿਹਾਰ ਦੇ ਕਿਸਾਨਾਂ ਦੀ ਗੱਲ ਕਰੀਏ, ਚਾਹੇ ਉਸ ਦੇ ਵਿੱਚ ਅਸੀਂ ਹਰਿਆਣੇ ਦੇ ਕਿਸਾਨਾਂ ਦੀ ਗੱਲ ਕਰੀਏ, ਉਹ ਵੀ ਇਸ ਸੰਘਰਸ਼ ਦੇ ਨਾਲ ਜੁੜ ਚੁੱਕੇ ਨੇ ਤੇ ਛੇਤੀ ਇੱਥੇ ਵੱਡਾ ਇਕੱਠ ਵੀ ਹੁੰਦਾ ਨਜ਼ਰ ਆਏਗਾ, ਕਿਉਂਕਿ ਇੱਥੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਇੱਥੇ ਬੈਠਣ ਨਹੀਂ ਆਏ, ਦਿੱਲੀ ਜਾਣ ਲਈ ਸੰਘਰਸ਼ ਕਰਨ ਆਏ ਆ ਤੇ ਦਿੱਲੀ ਜਾ ਕੇ ਰਵਾਂਗੇ। ਇਸ ਤਰ੍ਹਾਂ ਦੀ ਗੱਲ ਪੀਸੀ ਦੇ ਵਿੱਚ ਸਪਸ਼ਟ ਕਰ ਦਿੱਤੀ ਗਈ ਹੈ। ਔਰ ਜਿਸ ਢੰਗ ਦੇ ਨਾਲ ਇੱਕ ਹੋਰ ਤਸਵੀਰ ਵੀ ਵਿਖਾ ਰਹੇ ਹਾਂ ਤੁਹਾਨੂੰ, ਹੱਥਾਂ ਦੇ ਵਿੱਚ ਨੌਜਵਾਨਾਂ ਨੇ ਹਾਲਾਂਕਿ ਮੂੰਹ ਦੇ ਉੱਪਰ ਕੱਪੜੇ ਪਾਏ ਹੋਏ ਨੇ, ਕਿਉਂਕਿ ਅਥਰੂ ਗੈਸ ਜਦੋਂ ਗਿਰਦੀ ਹੈ ਤੇ ਸਭ ਤੋਂ ਪਹਿਲਾਂ ਅੱਖਾਂ ਨੂੰ ਤੇ ਮੂੰਹ ਨੂੰ ਉਸ ਦਾ ਇਫੈਕਟ ਹੁੰਦਾ ਹੈ। ਹੱਥਾਂ ਦੇ ਵਿੱਚ ਇਹਨਾਂ ਨੇ ਬੋਰੀਆਂ ਚੱਕੀਆਂ ਹੋਈਆਂ ਨੇ, ਗਲਵਜ਼ ਪਾਏ ਹੋਏ ਨੇ ਤਾਂ ਕਿ ਅਗਰ ਕੋਈ ਗੋਲਾ ਇੱਥੇ ਡਿੱਗੇ ਤੇ ਉਸ ਨੂੰ ਨਾਲ ਹੀ ਕਾਬੂ ਕਰ ਲਿੱਤਾ ਜਾਏ, ਕਿਉਂਕਿ ਕੱਲ ਵੀ ਵੇਖਣ ਨੂੰ ਮਿਲਿਆ ਸੀ ਕਿ ਇਨ ਬੋਰੀਆਂ ਰਾਹੀਂ, ਆ ਗਿੱਲੀਆਂ ਬੋਰੀਆਂ ਨੇ, ਇਹਨਾਂ ਰਾਹੀਂ ਕਿਸਾਨਾਂ ਦੇ ਜਿਹੜੇ ਕਹਿ ਸਕਦੇ ਆ ਅੱਜ ਨੌਜਵਾਨ ਨੇ, ਜਿਹੜੇ ਕਿਸਾਨ ਮੁੰਡੇ ਨੇ, ਉਹ ਅਥਰੂ ਗੈਸ ਦੇ ਗੋਲਿਆਂ ਨੂੰ ਸ਼ਾਂਤ ਕਰਾਉਂਦੇ ਨਜ਼ਰ ਆਏ ਸੀ। ਹਾਲਾਂਕਿ ਇਸ ਦੇ ਵਿੱਚ ਵੀ ਜਿਹੜੇ ਆ ਕਈਆਂ ਨੂੰ ਸੱਟਾਂ ਲੱਗੀਆਂ ਸੀ, ਕਿਉਂਕਿ ਜਦੋਂ ਗੋਲਾ ਫਟਦਾ ਤੇ ਉਸ ਦਾ ਇੱਕ ਵੱਡਾ ਧਮਾਕਾ ਹੁੰਦਾ ਹੈ। ਹਾਲਾਂਕਿ ਨਵੇਂ ਨਵੇਂ ਜੁਗਾੜ ਇੱਥੇ ਕਰੇ ਜਾ ਰਹੇ ਨੇ ਇਸ ਸੰਘਰਸ਼ ਨੂੰ ਸਫਲ ਬਣਾਉਣ ਲਈ। ਦੂਜੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਵੇਖਣ ਵਾਲੀ ਗੱਲ ਰਹੇਗੀ ਅੱਗੇ ਦੀਆਂ ਤਸਵੀਰਾਂ ਕੀ ਕੁਝ ਕਹਿੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼ੰਭੂ ਬਾਰਡਰ ਤੋਂ ਤੁਹਾਨੂੰ ਦੂਜੇ ਦਿਨ ਦੀਆਂ ਲਗਾਤਾਰ ਤਸਵੀਰਾਂ ਵਿਖਾ ਰਿਹਾ, ਕਿਸ ਢੰਗ ਦੇ ਨਾਲ ਦੂਜਾ ਦਿਨ ਜਿਹੜਾ ਉਹ ਚੜਿਆ ਔਰ ਦੂਜੇ ਦਿਨ ਕਿਸਾਨੀ ਸੰਘਰਸ਼ ਕੀ ਕੁਝ ਨਵੀਂ ਅਪਡੇਟ ਲੈ ਕੇ ਆਇਆ, ਕਿਉਂਕਿ ਅੱਜ ਦੀਆਂ ਜਿਹੜੀਆਂ ਤਸਵੀਰਾਂ ਨੇ ਖਾਸੀਆਂ ਅਹਿਮ ਮੰਨੀਆਂ ਜਾ ਰਹੀਆਂ ਨੇ। ਹਾਲਾਂਕਿ ਸੰਘਰਸ਼ ਵਿਰਾਮ ਜ਼ਰੂਰ ਹੋਇਆ ਹੋਇਆ, ਲੇਕਿਨ ਪੰਜਾਬੀ ਜਿਹੜੇ ਨੇ ਕੱਲ ਜਿਸ ਢੰਗ ਦੇ ਨਾਲ ਉਹਨਾਂ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ, ਉਨ ਗੋਲਿਆਂ ਦਾ ਜੁਗਾੜ ਲੱਭਦੇ ਨਜ਼ਰ ਆਏ ਨੇ। ਕੱਲ ਬੋਰੀਆਂ ਰਾਹੀਂ ਗੋਲੇ ਜਿਹੜੇ ਨੇ ਉਹਨਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੱਲ ਬੋਰੀਆਂ ਦੀ ਸੰਖਿਆ ਘੱਟ ਸੀ, ਲੇਕਿਨ ਅੱਜ ਆਹ ਸੰਖਿਆ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ। ਅੱਜ ਬਜ਼ੁਰਗ ਨੌਜਵਾਨ ਜਿਹੜੇ ਨੇ ਉਹ ਆ ਗੋਲਿਆਂ ਦਾ ਹੀ ਇਲਾਜ ਕਰਦੇ ਨਜ਼ਰ ਆ ਰਹੇ ਨੇ। ਬਾਬਾ ਜੀ, ਤਿਆਰੀ ਖਿੱਚ ਕੇ ਬੈਠੇ ਹੋ?
ਹਾਂਜੀ ਹਾਂਜੀ, ਤਿਆਰੀ ਖਿੱਚ ਤੇ ਬੈਠੇ ਜੀ।
ਆ ਬੋਰੀਆਂ ਰਾਹੀਂ ਗੋਲੇ ਸ਼ਾਂਤ
ਹਾਂਜੀ, ਬੋਰੇ ਨੂੰ ਡਰੋਨ ਜਿਹੜੇ ਨੇ ਉਹਨਾਂ ਨੂੰ ਖਤਮ ਕਰਨ ਵਾਸਤੇ ਬੋਰੀਆਂ ਗਿੱਲੀਆਂ ਕੀਤੀਆਂ ਗਈਆਂ ਨੇ, ਉਹ ਡਰੋਨ ਤੇ ਵਿਛਾ ਦੇਵੀਦਾ, ਉਹਨੂੰ ਖਤਮ ਕਰ ਦੇਵੀਦਾ।
ਹਾਂ ਖਤਮ ਕਰ ਦੂਗੀ, ਯਾਨੀ ਯਾਨੀ ਇਸ ਦਾ ਅਸਰ।
ਹਾਂਜੀ, ਖਤਮ ਕਰ ਦੇ ਜੀ।
ਲੇਕਿਨ ਕਹਿੰਦੇ ਕਹਿੰਦੇ ਜਦ ਤੱਕ ਫਟਦਾ ਨਹੀਂ ਤਦ ਤੱਕ ਉਹ ਖਤਰਨਾਕ ਹੁੰਦਾ, ਉਸ ਤੋਂ ਦੂਰੀ ਬਚਾ ਕੇ ਰੱਖਣੀ ਪੈਂਦੀ ਹੈ।
ਹਾਂਜੀ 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 ਹਾਂਜੀ, ਜਦੋਂ ਤੱਕ ਜਦੋਂ ਫਟਦਾ ਹੈ ਅੱਖਾਂ ਨੂੰ ਪੈਂਦਾ ਹੈ, ਅੱਖਾਂ ਤੇ ਬੜਾ ਮਾੜਾ ਅਸਰ ਪੈਂਦਾ ਹੈ।
ਹਾਂ ਹਾਂ
ਹਾਂਜੀ ਹਾਂਜੀ, ਸਾਡੀ ਤਾਂ ਮੋਦੀ ਸਾਹਿਬ ਅੱਗੇ ਬੇਨਤੀ ਹੈ, ਅਜੇ ਮੰਨ ਜਾ, ਸਾਨੂੰ ਕਿਸਾਨਾਂ ਨੂੰ ਖਰਾਬ ਨਾ ਕਰ।
ਹਾਂ,
ਠੀਕ ਹੈ, ਸਾਡੇ ਜਿਹੜਾ ਹੱਕ ਹੈ ਸਾਡੇ ਤੋਂ ਆ ਜਾਵੇ।
ਬਿਲਕੁਲ,
ਹਾਂ, ਕਿਸਾਨ ਬੜੀ ਦੂਰ ਦੂਰ ਤੋਂ ਆਏ ਨੇ, ਆ ਹੀ ਜਾਂਦੇ ਨੇ।
ਹਾਂ ਹਾਂ
ਕਿਸਾਨਾਂ ਦਾ ਮੱਥਾ ਕਿੰਨਾ ਚਿਰ ਲਾਵੇ ਤਾਂ ਮੋਦੀ ਸਾਹਿਬ?
ਬਿਲਕੁਲ,
ਆਖਰ ਅਸੀਂ ਬਾਰਡਰ ਪੱਟੀ ਤੇ ਅਸੀਂ ਆਏ ਬੈਠੇ ਹਾਂ ਫਾਜ਼ਿਲਕਾ ਚੋਂ।
ਹਾਂ ਹਾਂ
ਹਾਂਜੀ, ਜਲਾਲਾਬਾਦ ਫਾਜ਼ਿਲਕਾ।
ਹਾਂ ਬਿਲ
ਹਾਂਜੀ, ਬੜੀ ਬਹੁਤ ਬਹੁਤ ਸੰਗਤ ਪਹੁੰਚ ਪਹੁੰਚ ਚੁੱਕੀ ਹੈ, ਅਜੇ ਆਉਂਦੀ ਆਉਂਦੇ ਪਏ ਨੇ। ਅਸੀਂ ਅਮਨ ਸ਼ਾਂਤੀ ਨਾਲ ਜਿਹੜਾ ਹੈਗਾ ਕਿਸਾਨੀ ਅੰਦੋਲਨ ਉਹ ਲੜਾਂਗੇ।
ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਦੇਖੋ ਸਿੱਧੇ ਤੌਰ ਤੇ ਬੋਰੀਆਂ ਰਾਹੀਂ ਜਿਹੜੇ ਕਹਿ ਸਕਦੇ ਅਥਰੂ ਗੈਸ ਦੇ ਗੋਲੇ ਉਹਨਾਂ ਨੂੰ ਸ਼ਾਂਤ ਕਰਾਉਣ ਦਾ ਕੰਮ ਕੀਤਾ ਜਾ ਰਿਹਾ। ਦੂਜੇ ਪਾਸੇ ਅੱਖਾਂ ਜਿਹੜੀਆਂ ਨੇ, ਅੱਖਾਂ ਮੱਚਦੀਆਂ ਸੀ, ਉਹਨਾਂ ਲਈ ਵੀ ਚਸ਼ਮੇ ਲਾ ਦਿੱਤੇ ਗਏ ਆ। ਵੈਸੇ ਸਵਿਮਿੰਗ ਜਦੋਂ ਕਰਦੇ ਆ ਉਸ ਦੇ ਵਿੱਚ ਆ ਚਸ਼ਮੇ ਕੰਮ ਆਉਂਦੇ ਨੇ, ਲੇਕਿਨ ਕਹਿੰਦੇ ਅਥਰੂ ਗੈਸ ਦੇ ਗੋਲੇ ਜਦੋਂ ਵੱਜਣੇ ਸ਼ੁਰੂ ਹੁੰਦੇ ਨੇ ਤਾਂ ਉਸ ਦੇ ਵਿੱਚ ਵੀ ਅੱਖਾਂ ਜਿਹੜੀਆਂ ਨੇ ਇਸ ਨਾਲ ਬਚਦੀਆਂ ਨਜ਼ਰ ਆਉਂਦੀਆਂ ਜੀ।
ਅੱਜ ਦੇਖਾਂਗੇ ਜੀ।
ਅੱਜ ਦੇਖਾਂਗੇ, ਯਾਨੀ ਯਾਨੀ ਅੱਜ ਆ ਇੰਤਜ਼ਾਮ ਕਰ ਦਿੱਤਾ ਪਹਿਲਾਂ ਹੀ।
ਹਾਂ ਹਾਂ, ਅੱਜ ਦਾ ਕਰਤਾ ਜੀ ਪੂਰਾ।
ਕੱਲ ਕੱਲ ਨਹੀਂ ਦੇਖਿਆ ਸੀ ਕਿ ਆ ਇਸ ਦਾ ਅਸਰ ਹੋਊਗਾ ਜਾਂ ਨਹੀਂ ਹੋਊਗਾ।
ਕੱਲ੍ਹ ਦਾ ਬੁਰਾ ਹਾਲ ਸੀਗਾ ਜੀ।
ਹਾਂ, ਕੱਲ ਬੁਰਾ ਹਾਲ ਸੀ। ਦੇਖੋ ਕੱਲ ਬੁਰਾ ਹਾਲ ਸੀ। ਇੱਕ ਪਾਸੇ ਇੱਕ ਪਾਸੇ ਆ ਚਸ਼ਮੇ ਤੇ ਇੱਕ ਹੋਰ ਵਿਖਾ ਦੇਣੇ ਤੁਹਾਨੂੰ ਤਸਵੀਰ, ਪਤੰਗਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ। ਪਤੰਗਬਾਜ਼ੀ ਪਤੰਗਬਾਜ਼ੀ ਦਾ ਵੀ ਆਪਣਾ ਹੀ ਲੌਜੀਕ ਹੈ, ਕਿਉਂ ਪਤੰਗ ਉਡਾਈ ਜਾ ਰਹੀ ਹੈ ਇਸ ਦਾ ਆਪਣਾ ਹੀ ਲੌਜੀਕ ਹੈ। ਇੱਕ ਗੱਲਬਾਤ ਕਰਾਂਗੇ। ਹਾਂਜੀ, ਅੱਜ ਪਤੰਗ ਉਡਾਣੀ ਸ਼ੁਰੂ ਕਰਤੀ, ਕੀ ਲੌਜੀਕ ਹੈ ਇਸ ਦਾ?
ਬਸੰਤ ਪੰਚਮੀ ਹੈ ਜੀ ਅੱਜ।
ਅੱਛਾ, ਬਸੰਤ ਪੰਚਮੀ ਨਾਲ ਕੀ ਜੁਗਾੜ ਲਾਇਆ?
ਬਸ ਜੱਟ ਜੁਗਾੜੀ ਹੁੰਦੇ ਆ, ਉਹ ਤੋਂ ਦੋ ਘੰਟੇ ਬਾਅਦ ਦੇਖਾਂਗੇ।
ਦੋ ਘੰਟੇ ਬਾਅਦ ਅੱਜ ਜਿਹੜੇ ਕੱਲ ਡਰੋਨ ਪਰੇਸ਼ਾਨ ਕਰ ਰਹੇ ਸੀ ਉਸ ਦਾ ਹੱਲ ਹੈ ਪਤੰਗ, ਯਾਨੀ ਇਸ ਦੀ ਡੋਰ ਜਿਹੜੀ ਆ ਉਹਦੀ ਪੰਖੜੀਆਂ 'ਚ ਫਸੂਗੀ ਤੇ ਉਹ ਡਿੱਗੂਗਾ।
ਹਾਂਜੀ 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 ਜੀ।
ਬਿਲਕੁਲ, ਦੇਖੋ ਆ ਇੱਕ ਹੋਰ ਜੁਗਾੜ ਲਾਇਆ। ਪੰਜਾਬੀ ਜੱਟ ਵੈਸੇ ਕਹਿੰਦੇ ਜੁਗਾੜੂ ਵੀ ਹੁੰਦੇ ਆ। ਆ ਜੁਗਾੜ ਕੱਢਿਆ ਔਰ ਕੱਲਾ ਇੱਕ ਨਹੀਂ ਬਲਕਿ ਕਈ ਪਤੰਗ ਜਿਹੜੇ ਨੇ ਉਹ ਉਡਾਏ ਜਾ ਰਹੇ ਨੇ ਇੱਥੇ, ਤਾਂ ਕਿ ਜੇਕਰ ਡਰੋਨ ਆਏ, ਔਰ ਡਰੋਨ ਆ ਰਿਹਾ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਡਰੋਨ ਜਿਹੜਾ ਉਹ ਸਾਹਮਣੇ ਉੱਡਣਾ ਸ਼ੁਰੂ ਹੋ ਗਿਆ। ਆ ਡਰੋਨ ਜਿਹੜੇ ਨੇ ਆਹੀ ਲੋਕਾਂ ਨੂੰ ਕੱਲ ਪਰੇਸ਼ਾਨ ਕਰਦੇ ਨਜ਼ਰ ਆ ਰਹੇ ਸੀ। ਇੱਥੇ ਆਂਦੇ ਸੀ, ਜਿੱਥੇ ਜ਼ਿਆਦਾ ਇਕੱਠ ਹੁੰਦਾ ਸੀ ਉੱਥੇ ਗੋਲਾ ਸੁੱਟਦਾ ਸੀ ਔਰ ਵਾਪਸ ਚਲਾ ਜਾਂਦਾ ਸੀ। ਔਰ ਹੁਣ ਪਤੰਗ ਜਿਹੜੇ ਨੇ ਉਹ ਉਡਾਏ ਜਾ ਰਹੇ ਆ ਤਾਂ ਕਿ ਆ ਡਰੋਨ ਜਿਹੜੇ ਨੇ ਡੇਗੇ ਜਾਣ। ਜਦੋਂ ਦੇ ਤੁਸੀਂ ਪਤੰਗ ਉਡਾਣੇ ਸ਼ੁਰੂ ਕਰੇ ਹੋ, ਕਿਆ ਇਸ ਪਾਸੇ ਨੂੰ ਕੋਈ ਡਰੋਨ ਆਇਆ?
ਨਹੀਂ ਜੀ, ਹੁਣ ਤਾਂ ਨਹੀਂ ਆਇਆ, ਘੰਟਾ ਹੋ ਗਿਆ, ਹੁਣ ਨਹੀਂ ਆਇਆ।
ਹੁਣ ਨਹੀਂ ਆਇਆ ਡਰੋਨ। ਹੁਣ ਨਹੀਂ, ਯਾਨੀ ਉਹ ਉਹ ਵੀ ਸਮਝ ਗਏ ਨੇ ਬਈ ਹਾਂ ਪਤੰਗਾਂ ਰਾਹੀਂ ਤੁਸੀਂ ਡਰੋਨ ਡੇਗੋਗੇ।
ਹਾਂਜੀ, ਸਾਡਾ ਤਾਂ ਦਸ ਰੁਪਏ ਦਾ ਖਰਚਾ ਹੈ, ਉਹਨਾਂ ਦਾ ਤਾਂ ਲੱਖਾਂ ਦਾ ਹੋਊਗਾ।
ਹਾਂ, ਆ ਜੁਗਾੜ ਕਿੱਦਾਂ ਲਾਇਆ, ਕਿੱਦਾਂ ਸੂਝੀ ਬਈ ਹਾਂ ਆ ਪਤੰਗ ਜਿਹੜਾ ਆ ਡਰੋਨ ਦਾ ਹੱਲ ਹੋ ਸਕਦਾ?
ਆਹ ਛੋਟੇ ਨਿੱਕੇ ਭਰਾ ਨਾਲ ਕੱਲ੍ਹ ਪਿੰਡ 'ਚ ਵਾਪਸ ਗਏ ਉਰੇ ਤੋਂ, ਤੇ ਉੱਥੇ ਜਾ ਕੇ ਦੇਖੋ ਡਾਂਦੇ ਪਏ ਸੀ। ਉਹਨਾਂ ਨੂੰ ਦੇਖ ਕੇ ਆਈਡੀਆ ਆ ਗਿਆ ਵੀ ਜੇ ਹਵਾ 'ਚ ਇਹ ਉੱਡ ਰਿਹਾ ਤਾਂ ਉਹ ਵੀ ਨਹੀਂ ਉਡੂਗਾ ਫਿਰ। ਹੁਣ ਅਸੀਂ ਤਾਂ ਡਰੋਨ ਲੈਣ ਤੋਂ ਰਹੇ ਵੀ ਨੇ ਮਹਿੰਗੇ ਮਹਿੰਗੇ ਜੀ, ਸਾਡਾ ਤਾਂ ਇਹੀ ਹੱਲ ਨੇ।
ਇਹੋ ਡਰੋਨ ਵਾ। ਪਤੰਗ ਕਿੱਥੋਂ ਲੱਭ ਕੇ ਲਿਆਏ ਹੋ?
ਪਤੰਗ ਨਿੱਕੇ ਭਾਈ ਦੀ ਏ।
ਨਿੱਕੇ ਬਾਈ ਦੀ ਹੈ। ਚਲੋ ਦੇਖੋ, ਨਿੱਕੇ ਭਾਈ ਦੀ ਪਤੰਗ ਹੈ ਔਰ ਨਿੱਕੇ ਭਾਈ ਦੀ ਪਤੰਗ ਜਿਹੜੀ ਹੈ ਇੱਥੇ ਉੱਡਦੀ ਨਜ਼ਰ ਆ ਰਹੀ ਹੈ। ਤਸਵੀਰ ਵਿਖਾ ਰਹੇ ਆ, ਪੰਜਾਬੀਆਂ ਨੇ ਜੁਗਾੜ ਲਾ ਲਿਆ ਕਿ ਡਰੋਨ ਜੇਕਰ ਇੱਧਰ ਆਊਗਾ ਤੇ ਡਰੋਨ ਨੂੰ ਇਸ ਪਤੰਗ ਰਾਹੀਂ ਡੇਗਿਆ ਜਾਊਗਾ। ਹਾਲਾਂਕਿ ਉਹ ਸਾਹਮਣੇ ਤੋਂ ਜ਼ਰੂਰ ਡਰੋਨ ਜਿਹੜਾ ਉਹ ਵੇਖ ਰਿਹਾ ਕਿ ਇੱਥੇ ਹਲਚਲ ਕੀ ਹੋ ਰਹੀ ਹੈ। ਸਾਹਮਣੇ ਉਹਨਾਂ ਨੇ ਡਰੋਨ ਲਾਇਆ ਹੋਇਆ, ਇਸ ਡਰੋਨ ਦੇ ਵਿੱਚ ਜਿਹੜੇ ਵੱਡੇ ਕੈਮਰੇ ਵੀ ਲੱਗੇ ਹੁੰਦੇ ਨੇ ਤੇ ਉਸ ਰਾਹੀਂ ਮੋਨੀਟਰ ਜ਼ਰੂਰ ਕੀਤਾ ਜਾ ਰਿਹਾ। ਲੇਕਿਨ ਆ ਬਾਈਆਂ ਦਾ ਕਹਿਣਾ ਕਿ ਜਦੋਂ ਇਹਨਾਂ ਨੇ ਪਤੰਗ ਉਡਾਣੀ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਤਕਰੀਬਨ ਇੱਕ ਘੰਟੇ ਤੋਂ ਡਰੋਨ ਜਿਹੜੇ ਨੇ ਇਸ ਪਾਸੇ ਨੂੰ ਆਉਂਦੇ ਨਜ਼ਰ ਨਹੀਂ ਆ ਰਹੇ। ਕੱਲ੍ਹ ਆਹੀ ਡਰੋਨ ਸੀ ਜਿਹੜੇ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਤੰਗ ਕਰਦੇ ਨਜ਼ਰ ਆਏ ਸੀ, ਸਭ ਤੋਂ ਜ਼ਿਆਦਾ ਉਹਨਾਂ ਨੇ ਪਰੇਸ਼ਾਨੀ ਦੇ ਵਿੱਚ ਪਾਇਆ ਸੀ। ਅੱਜ ਉਹੀ ਡਰੋਨ ਇਹਨਾਂ ਪਤੰਗਾਂ ਕਰਕੇ ਇੱਥੇ ਆਉਂਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹਨਾਂ ਨੇ ਜੁਗਾੜ ਲਾਇਆ ਕਿ ਜਿੱਦਾਂ ਹੀ ਡਰੋਨ ਗੋਲਾ ਸੁੱਟਣ ਲਈ ਥੱਲੇ ਆਊਗਾ ਤੇ ਉਸ ਨੂੰ ਕਿਤੇ ਨਾ ਕਿਤੇ ਇਸ ਦੀ ਡੋਰ ਦੇ ਵਿੱਚ ਫਸਾ ਕੇ ਥੱਲੇ ਡੇਗਿਆ ਜਾਊਗਾ। ਹਾਲਾਂਕਿ ਜੁਗਾੜ ਕਿੰਨਾ ਕਾਰਗਰ ਸਾਬਿਤ ਹੋਊਗਾ ਆ ਤਾਂ ਪਤਾ ਲੱਗੂਗਾ ਜਦੋਂ ਦੁਬਾਰਾ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਦੋਨੋਂ ਧਿਰਾਂ ਦੇ ਵਿੱਚ ਵੇਖਣ ਨੂੰ ਮਿਲੇਗਾ, ਕਿਉਂਕਿ ਫਿਲਹਾਲ ਸੰਘਰਸ਼ ਵਿਰਾਮ ਵੀ ਵੇਖਣ ਨੂੰ ਮਿਲ ਰਿਹਾ। ਕਿਸਾਨ ਜਿਹੜੇ ਨੇ ਇੱਕ ਹੱਦ ਬਣਾਉਂਦੇ ਨਜ਼ਰ ਆਏ ਨੇ, ਉਸ ਹੱਦ ਤੋਂ ਅੱਗੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਹੀ ਖੜ ਕੇ ਤੁਸੀਂ ਜਪਣਾ ਨਾਮ ਜਪੋ, ਅੱਗੇ ਜਾਣ ਦੀ ਲੋੜ ਨਹੀਂ ਹੈ। ਜਦੋਂ ਅਗਲੀ ਰਣਨੀਤੀ ਬਣੇਗੀ ਉਸ ਤੋਂ ਬਾਅਦ ਕੋਲ ਦਿੱਤੀ ਜਾਏਗੀ ਤੇ ਸਾਰੇ ਇਕੱਠੇ ਹੋ ਕੇ ਅੱਗੇ ਵਧਦੇ ਨਜ਼ਰ ਆਣਗੇ। ਫਿਲਹਾਲ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ ਉਹਨਾਂ ਦੀ ਵੀ ਪਛਾਣ ਕੀਤੀ ਜਾਏ, ਕਿਉਂਕਿ ਉਹਨਾਂ ਦਾ ਮੰਤਵ ਹੈ ਇਸ ਮੋਰਚੇ ਨੂੰ ਖਰਾਬ ਕਰਨਾ ਤੇ ਕਿਤੇ ਨਾ ਕਿਤੇ ਉਹਨਾਂ ਦੀ ਪਛਾਣ ਕਰਨ ਦੀ ਵੀ ਇੱਥੇ ਗੱਲ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਆ ਤੁਸੀਂ ਵੇਖ ਸਕਦੇ ਹੋ, ਨੌਜਵਾਨਾਂ ਦੀ ਗੱਲ ਕਰੀਏ, ਬੰਦਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਹਰ ਕੋਈ ਆਪਣੀ ਹਿੰਮਤ ਦੇ ਨਾਲ ਇਸ ਸੰਘਰਸ਼ ਦਾ ਹਿੱਸਾ ਬਣਦਾ ਨਜ਼ਰ ਆ ਰਿਹਾ। ਅੱਖਾਂ ਲਾਲ ਨੇ ਕੱਲ ਦੀਆਂ ਜਿਹੜੀ ਅਥਰੂ ਗੈਸ ਦੀਆਂ ਹੈ।
ਸੌਂ ਨਹੀਂ ਜੀ, ਰਾਤ ਸੌਂ ਹੀ ਨਹੀਂ, ਰਾਤ ਸੌਂ ਹੀ ਨਹੀਂ। ਕੱਲ੍ਹ ਗਿਆਰਾਂ ਵਜੇ ਦੇ ਇੱਦਾਂ ਹੀ ਚੱਲਦੇ, ਰਾਤ ਡੇਢ ਵਜੇ ਤੱਕ ਬੰਬ ਚੱਲਦੇ ਰਹੇ।
ਹਾਂ, ਤੇ ਹੁਣ ਅੱਜ ਜੁਗਾੜ ਲਾ ਲਿਆ, ਬੋਰੀਆਂ ਜਿਹੜੀਆਂ ਜੁਗਾੜ ਹੈਗੀਆਂ
ਤੇ ਬੋਰੀਆਂ ਜਣੋ ਦੂਏ ਦੀ ਜਾਨ ਬਚਾ ਦਿੰਦੀਆਂ, ਆਪ ਆਪ ਤਾਂ ਹੋ ਜਾਂਦਾ ਸਮਝ ਲੈ ਵੀ ਜ਼ਿਆਦਾ ਜ਼ਿਆਦਾ ਹੋ ਜਾਂਦਾ।
ਆਪ ਤੇ ਹੋ ਜਾਂਦਾ। ਕੱਲ ਇਸ ਦੇ ਵਿੱਚ ਕਈ ਕਈ ਜਿਹੜੇ ਕਿਸਾਨ ਉਹ ਜ਼ਖਮੀ ਵੀ ਹੋਏ ਨੇ।
ਡੇਢ ਸੌ ਦੇ ਉੱਪਰ ਜ਼ਖਮੀ ਹੋ ਗਿਆ ਜੀ।
ਕੱਲ ਸਾਡੇ ਕੋਲ ਪ੍ਰਬੰਧ ਨਹੀਂ ਹੈ ਨਾ, ਸਾਨੂੰ ਨਹੀਂ ਪਤਾ ਵੀ ਏਡੀ ਘਾਤਕ ਸਰਕਾਰ ਹੋਊਗੀ, ਜਿਨ੍ਹਾਂ ਨੂੰ ਅਸੀਂ ਸੱਤਾ 'ਚ ਲੈ ਕੇ ਆਏ ਹਾਂ ਵੋਟਾਂ ਪਾ ਕੇ, ਤੇ ਸਾਡੇ ਹੀ ਜ਼ਾਲਮ ਬਣਨਗੇ। ਇਹ ਚੀਨ ਨਾਲ ਲੜਨ, ਸਾਡੇ ਕੋਲ ਨਾਲ ਕਿਉਂ ਲੜਦੇ ਆ? ਅਸੀਂ ਤੇ ਕਿਸਾਨ ਆ, ਅਸੀਂ ਤੇ ਹੱਕ ਲੈਣ ਲਈ ਆਏ ਆ, ਹਾਰ ਕੇ ਹੁਣ ਬੋਰੀਆਂ ਲੈ ਕੇ ਆਏ ਆ ਇਹਨਾਂ ਨੂੰ ਗਿਫਟ ਦੇਣ ਲਈ। ਆਉਣ ਤੋਂ ਜਿਹੜਾ ਆਉਂਦਾ ਡਰੋਨ ਆ ਜੇ, ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਡਰੋਨ ਰਾਹੀਂ ਦੁਨੀਆ ਚੈੱਕ ਕੀਤੀ ਜਾਂਦੀ ਆ, ਕਦੀ ਡਰੋਨ ਰਾਹੀਂ ਬੰਬ ਨਹੀਂ ਸੁੱਟੇ ਜਾਂਦੇ। ਤੁਸੀਂ ਵੀ ਤੁਹਾਡਾ ਤਜਰਬਾ ਹੋਊਗਾ, ਪਰ ਸੁੱਟਣ ਤੋਂ ਝੱਲਾਂਗੇ, ਵਾਪਸ ਨਹੀਂ ਜਾਵਾਂਗੇ, ਦਿੱਲੀ ਜਾਵਾਂਗੇ।
ਇਹ ਗੱਲ ਇੱਕ ਹੋਰ ਵੀ ਹੈ ਜੀ,
ਮੋਦੀ ਸਰਕਾਰ ਨੂੰ ਉਹ ਵਾਅਦੇ ਯਾਦ ਕਰਾ ਕੇ ਆਵਾਂ ਜਿਹੜੇ ਸਾਡੇ ਨਾਲ ਕੀਤੇ ਸੀਗੇ, ਉਹੀ ਉਹ ਯਾਦ ਕਰਾਉਣਾ ਆ। ਫਿਰ ਹੱਥ ਜੇ ਜੋੜ ਕੇ ਐ ਢਿੱਲਾ ਜਿਹਾ ਕਹਿ ਦਿੰਦਾ, ਮੇਰੇ ਸੇ ਗਲਤੀ ਹੋ ਗਈ ਜੀ, ਮੁਝੇ ਨਹੀਂ ਪਤਾ, ਮੈਂ ਤੋ ਸਮਝ ਨਹੀਂ ਸਕਾ, ਮੇਰੀ ਤਪੱਸਿਆ ਮੈਂ ਕਮੀ ਰਹਿ ਗਈ। ਹੁਣ ਕਮੀ ਪੂਰੀ ਕਰਨਾ ਹੈ ਅਸੀਂ, ਹੁਣ ਕਰਕੇ ਜਾਵਾਂਗੇ ਪੰਜਾਬੀ ਹੈਂ
ਚਲੋ ਕਮੀ ਕਹਿੰਦੇ ਪੰਜਾਬੀ ਜੋ ਗੱਲ ਮਿੱਥ ਲੈਂਦੇ ਨੇ ਉਸ ਨੂੰ ਪੂਰਾ ਕਰਕੇ ਹਟਦੇ ਨੇ, ਔਰ ਉਹੀ ਗੱਲ ਹੈ ਇੱਥੇ ਕਿ ਹੁਣ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜਿਹੜੇ ਪਿਛਲੇ ਵਾਅਦੇ ਹੋਏ ਸੀ ਉਹਨਾਂ ਨੂੰ ਯਾਦ ਕਰਾਉਣ ਆਏ ਆ ਕਿ ਆਹ ਮੰਗਾਂ ਜਿਹੜੀਆਂ ਨੇ ਇਹ ਤੁਸੀਂ ਆ ਮੰਨੀਆਂ ਸੀ ਔਰ ਇਹਨਾਂ ਨੂੰ ਪੂਰਾ ਕਰੋ।
ਕਰਕੇ ਹਾਂ ਆਵੇ ਜਿਹੜਾ ਹੁੰਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇੱਕ ਗੱਲ ਕਰਨੀ ਚਾਹੁੰਦਾ ਜੀ, ਇਹਦੇ ਵਿੱਚ ਕੋਰਟ ਹੈ, ਕੋਰਟ ਨੂੰ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ ਵੀ ਕਿਸੇ ਵੀ ਸਰਕਾਰ ਨੂੰ ਰੋਡ ਬੰਦ ਕਰਨੇ ਦਾ ਹੱਕ ਨਹੀਂ ਹੈਗਾ। ਕੰਕਰੀਟ ਕਰੀ ਹੈ, ਇਹ ਤਾਂ ਬਾਰਡਰ ਬਣ ਗਿਆ, ਇਹ ਤਾਂ ਪਾਕਿਸਤਾਨ ਬਣ ਗਿਆ ਸਾਡੇ ਵਾਲਾ, ਇੱਧਰ ਹਰਿਆਣਾ ਬਣ ਗਿਆ। ਇਹ ਗੱਲ ਪੰਜਾਬ ਨੂੰ ਵੱਖ ਕੀਤਾ ਇਹਨਾਂ ਨੇ।
ਵੇਖੋ ਜੀ, ਅਸੀਂ ਕਿਸੇ ਦੇਸ਼ ਵੱਖਰੇ ਥੋੜ੍ਹਾ ਆਏ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਸਾਰੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇਣ ਡਏ, ਦਿੱਤਾ ਵੀ ਆ। ਉਹੀ ਪ੍ਰਧਾਨ ਮੰਤਰੀ ਸਾਡੀ ਰੋਟੀ ਖਾ ਕੇ ਸੌਂਦਾ, ਕਾਰਪੋਰੇਟ ਦੀ ਖਾ ਕੇ ਥੋੜ੍ਹਾ ਸੌਂਦਾ। ਜਾਂ ਪੁੱਛਿਆ ਵੀ ਕਾਰਪੋਰੇਟ ਅਡਾਨੀ ਦਿੰਦਾ ਉਹਨੂੰ ਰੋਟੀਆਂ, ਤੇ ਫਿਰ ਦੱਸੇ ਇਹ ਅਡਾਨੀ ਤੇ ਸਾਡੀਆਂ ਖਾਣ ਡਿਆ ਹੈਂ। ਤੇ ਅਸੀਂ ਅਨਾਜ ਪੈਦਾ ਕਰਕੇ ਅਸੀਂ ਪਾਣੀ ਬਰਬਾਦ ਕਰ ਲਿਆ ਹੈਂ, ਚੌਲ ਪੈਦਾ ਕਰਕੇ ਪੂਰੇ ਦੇਸ਼ ਨੂੰ ਦੇ ਦਿੱਤਾ, ਠੀਕ ਆ ਜੀ। ਤੇ ਉਦੋਂ ਅਗਲੇ ਬੰਨੇ ਸਾਨੂੰ ਇਹ ਫੇਰ ਦਬ ਕੇ ਫੇਰ ਸਾਨੂੰ ਮਾਰਦਾ। ਅਸੀਂ ਇਸ ਕਰਕੇ ਥੋੜ੍ਹਾ ਪ੍ਰਧਾਨ ਮੰਤਰੀ ਬਣਾਏ ਆ ਕਿ ਸਾਨੂੰ ਮਾਰਨ, ਮਾਰਨਾ ਤੇ ਕਿ ਦੇਸ਼ ਨਾਲ ਲੜਾਈ ਲੜੋ। ਜੇ ਤੁਹਾਡੇ 'ਚ ਤਾਕਤ ਹੈਗੀ ਨਾ, ਛੱਤੀ ਇੰਚ ਕਾ ਸੀਨਾ ਤੇ ਡਾਹ ਕੇ ਗਾੜੀ, ਚੀਨ ਗਾੜੀ ਡਾਹ, ਪਾਕਿਸਤਾਨ ਗਾੜੀ, ਸਾਡੇ ਗਾੜੀ ਕੌਣ ਡਾਹੁਣਾ ਹੈਂ?
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ,
ਅਸੀਂ ਤੇ ਪੰਜਾਬ ਦੇ ਲੋਕ ਆ, ਅਸੀਂ ਇੰਡੀਅਨ ਲੋਕ ਆ, ਇੰਡੀਅਨ ਆ ਤੇ ਇੰਡੀਅਨ ਰਹਿਣਾ, ਭਾਰਤ ਦੇ ਆ।
ਬਿਲਕੁਲ ਵੱਡੀ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਇੰਡੀਅਨ ਆ ਔਰ ਸਾਡਾ ਜਿਹੜਾ ਮੁਲਕ ਹੈ ਉਹ ਇੰਡੀਆ ਹੀ ਰਹਿਣਾ ਹੈ, ਲੇਕਿਨ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਜਾਇਜ਼ ਮੰਗਾਂ ਨੇ। ਸਰਕਾਰਾਂ ਕਹਿੰਦੀਆਂ ਨੇ ਜਦੋਂ ਮੀਟਿੰਗ ਦੇ ਟੇਬਲ ਤੇ ਬੈਠਦੀਆਂ ਨੇ ਕਿ ਹਾਂ ਕਿਸਾਨਾਂ ਦੀ ਮੰਗਾਂ ਜਾਇਜ਼ ਨੇ, ਲੇਕਿਨ ਜਦੋਂ ਪੂਰੀ ਕਰਨ ਦੀ ਗੱਲ ਆਉਂਦੀ ਹੈ ਤੇ ਫਿਰ ਕਈ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ। ਇਸੇ ਕਰਕੇ ਅੱਜ ਕਿਸਾਨ ਇਕੱਠੇ ਹੋਏ ਨੇ ਕਿ ਪਿਛਲੀ ਮੀਟਿੰਗਾਂ ਦੀਆਂ ਗੱਲਾਂ ਜਿਹੜੀਆਂ ਸੀ ਉਹ ਸਰਕਾਰਾਂ ਨੂੰ ਦੁਬਾਰਾ ਤੋਂ ਯਾਦ ਕਰਾਈਆਂ ਜਾਣ ਤਾਂ ਕਿ ਉਹ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਹੋਈਆਂ ਨਜ਼ਰ ਆਉਣ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera T V, Shambhu border.